ਹਾਂਜੀ ਸਤਿਕਾਰਯੋਗ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਣ ਲੱਗੇ ਆ। ਇੱਕ ਮੈਨੂੰ ਸਾਥੀ ਦਾ ਫੋਨ ਆਇਆ ਸੀਗਾ, ਕਹਿੰਦੇ ਜੋੜਾਂ ਦੇ ਦਰਦਾਂ ਬਾਰੇ ਕੋਈ ਚਾਨਣਾ ਪਾਇਆ ਜਾਵੇ। ਉਹ ਵੀਰ ਜੀ, ਇਹ ਜਿਹੜਾ ਬੂਟਾ ਨਾ ਹਾਰ ਸ਼ਿੰਗਾਰ ਦਾ ਬੂਟਾ ਕਹਿੰਦੇ ਆ ਜੀ ਇਹਨੂੰ। ਵੈਸੇ ਸੰਸਕ੍ਰਿਤ ਦੇ ਵਿੱਚ ਇਹਨੂੰ ਪਾਰੀਜਾਤ ਕਹਿੰਦੇ ਆ ਜੀ। ਇਹਦੇ ਰਾਤ ਨੂੰ ਫੁੱਲ ਲੱਗਦੇ ਆ ਤੇ ਸੁਬਾਹ ਝੜ ਜਾਂਦੇ ਆ ਜੀ, ਦਿਨੇ ਨਹੀਂ ਫੁੱਲ ਲੱਗਦੇ ਆ ਜੀ। ਰਾਤ ਦੀ ਰਾਣੀ ਵੀ ਕਹਿੰਦੀ ਹੈ ਜੀ ਇਹਨੂੰ ਹਾਰ ਸ਼ਿੰਗਾਰ ਜੀ। ਇਹਦਾ ਨਾਂ ਜੀ ਪਾਰੀਜਾਤ। ਇਹਦੇ ਦੋ ਪੱਤੇ ਰੋਜ਼ ਪਾਣੀ ਦੇ, ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਕੇ ਜਦੋਂ ਪਾਣੀ ਪੀਣ ਦੇ ਯੋਗ ਹੋ ਜੇ ਉਹਨੂੰ ਪੀਓ। ਤਿੰਨ ਮਹੀਨਿਆਂ ਦੇ ਵਿੱਚ ਜੋੜਾਂ ਦਾ ਹਰ ਤਰ੍ਹਾਂ ਦਾ ਦਰਦ ਆ ਜਿਹੜਾ ਇਹ ਠੀਕ ਹੋ ਜਾਂਦਾ ਹੈਗਾ ਜੀ। ਹੋਰ ਵੀ ਕੋਈ ਪ੍ਰੋਬਲਮ ਹੁੰਦੀ ਹੈਗੀ ਆ ਤਾਂ ਕਮੈਂਟ ਕਰ ਦਿਆ ਕਰੋ, ਆਪਾਂ ਵੀਡੀਓ ਪਾਵਾਂਗੇ ਉਹਦੀ ਵੀ। ਇਹ ਬੂਟਾ ਜੀ ਅਸੀਂ ਆਪਣੇ ਪਿੰਡ ਪਾਰਕ ਦੇ ਵਿੱਚ ਲਾਇਆ ਜੀ, ਸਕੂਲ ਦੇ ਵਿੱਚ, ਸਾਡੇ ਮਿਡਲ ਸਕੂਲ ਦੇ ਵਿੱਚ ਵੀ ਲਾਏ ਆ ਜੀ ਇਹ ਬੂਟੇ। ਤਕਰੀਬਨ ਤਾਂ ਇਹ ਬੂਟਾ ਹਰ ਜਗ੍ਹਾ ਤੋਂ ਮਿਲ ਜਾਂਦਾ ਹੈਗਾ ਨਰਸਰੀ ਵਗੈਰਾ ਚੋਂ। ਇਹੋ ਜਿਹੇ ਵੱਧ ਤੋਂ ਵੱਧ ਬੂਟੇ ਲਾਓ ਅਤੇ ਇਹਦਾ ਲਾਹਾ ਖੱਟੋ ਆਯੁਰਵੇਦ ਦਾ ਜੀ। ਜੈ ਧਨਵੰਤਰੀ, ਜੈ ਆਯੁਰਵੇਦ ਜੀ।